ਜੈ ਪ੍ਰਸਾਦ ਆਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਬੜੀ ਸੋਹਣੀ ਕਾਇਆ ਦਿੱਤੀ, ਅਰੋਗਤਾ ਦਿੱਤੀ, ਦੇਹ ਅਰੋਗਤਾ ਮਿਲੀ, ਤੰਦਰੁਸਤੀ ਮਿਲੀ। ਆਪ ਜੀ ਦਾ ਕੋਟਾਨ ਕੋਟ ਧੰਨਵਾਦ, ਸ਼ੁਕਰਾਨਾ। ਸ਼ੁਕਰਾਨਾ ਕਰਕੇ ਦੇਖੋ। ਅੰਗਰੇਜ਼ ਕਹਿੰਦੇ ਜੇ ਕੋਈ ਚੰਗਾ ਕੰਮ ਹੋ ਜੇ, wonderful, how is wonderful, how wonderful. ਅੰਗਰੇਜ਼ ਕਹਿੰਦੇ ਉਹ ਇਹ ਗੱਲ ਕਹਿੰਦੇ ਉਹ ਵੀ ਬਹੁਤ ਵਧੀਆ ਹੋਇਆ। ਮਹਾਰਾਜ ਵੀ ਇਹੀ ਗੱਲ ਕਹਿੰਦੇ, ਕਹਿੰਦੇ ਸ਼ੁਕਰਾਨਾ ਕਰੋ ਪਰਮੇਸ਼ਰ ਦਾ। ਸਾਧ ਸੰਗਤ, ਜੇ ਆਪਾਂ ਨੂੰ ਸ਼ੁਕਰਾਨਾ ਕਰਨਾ ਆ ਗਿਆ ਨਾ, ਤਾਂ ਮਹਾਰਾਜ ਨੇ ਤੁਹਾਨੂੰ ਉੱਥੇ ਪਹੁੰਚਾ ਦੇਣਾ ਜਿੱਥੇ ਤੁਸੀਂ ਸੋਚ ਵੀ ਨਹੀਂ ਸਕਦੇ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਮੈਂ ਕਹਿਣ ਲੱਗਿਆ, ਜੇਬ 'ਚ ਜੇ 10 ਰੁਪਏ ਵੀ ਨਾ, ਉਹਨੂੰ ਵੀ 10 ਰੁਪਏ ਨੂੰ ਜੇਬ 'ਚੋਂ ਕੱਢ ਕੇ ਮੱਥੇ ਨਾਲ ਲਾਇਆ ਕਰੋ ਵੀ ਮਹਾਰਾਜ ਬੜੀ ਕਿਰਪਾ, ਬੜੀ ਮਿਹਰ ਹੈ, ਸ਼ੁਕਰਾਨਾ। ਬਚਪਨ ਤੋਂ ਲੈ ਕੇ ਇੰਨਾ ਸਮਾਂ ਆ ਗਿਆ, ਜੇ ਪੈਸਾ ਕੋਲ ਨਾ ਹੋਵੇ ਤਾਂ ਦੁਨੀਆਦਾਰ ਦਾ ਕੰਮ ਚੱਲ ਹੀ ਨਹੀਂ ਸਕਦਾ। ਮਾਇਆ ਨੂੰ, ਪੈਸੇ ਨੂੰ ਕਦੇ ਵੀ ਮਾੜਾ ਨਹੀਂ ਕਹਿਣਾ ਚਾਹੀਦਾ। ਮਹਾਰਾਜ ਕਹਿੰਦੇ ਗੁਜਰਾਨ ਹੈ ਇਹ, ਇਹਦੇ ਵਿੱਚ ਮੋਹ ਨਹੀਂ ਹੋਣਾ ਚਾਹੀਦਾ। ਪਰ ਇਹ ਤੋਂ ਬਿਨਾਂ ਕੰਮ ਵੀ ਨਹੀਂ ਚੱਲਦਾ। ਸਾਧ ਸੰਗਤ, ਜੇ ਆਪਾਂ ਨੂੰ ਸ਼ੁਕਰਾਨਾ ਕਰਨਾ ਆ ਗਿਆ ਨਾ ਦਿੱਤੀਆਂ ਦਾਤਾਂ ਦਾ, ਤੁਸੀਂ ਅੱਜ ਤੋਂ ਸ਼ੁਕਰਾਨਾ ਕਰਨਾ ਸ਼ੁਰੂ ਕਰੋ ਗੁਰੂ ਨਾਨਕ ਸਾਹਿਬ ਦਾ। ਕੋਈ ਯੂਨੀਵਰਸ ਦਾ ਸ਼ੁਕਰਾਨਾ ਕਰਦਾ, ਕੋਈ ਹਵਾ ਦੇ ਵਿੱਚ ਖੜੇ ਹੋ ਕੇ ਗੱਲਾਂ ਕਰਦਾ। ਮੈਂ ਤਾਂ ਹੀ ਸ਼ੁਰੂ ਕੀਤਾ ਪਵਨ ਗੁਰੂ। ਹਵਾ ਕੀ ਹੈ? ਇਹ ਗੁਰੂ ਨਾਨਕ ਸਾਹਿਬ ਪਵਨ ਗੁਰੂ, ਪਾਣੀ ਪਿਤਾ। ਖਵਾਜੇ ਨੂੰ ਪਿਤਾ ਕਿਹਾ, ਇਹ ਗੁਰੂ ਨਾਨਕ ਸਾਹਿਬ ਦਾ ਪੁੱਤਰ ਹੈ ਖਵਾਜਾ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਪਾਣੀ ਤੋਂ ਬਿਨਾਂ ਵੀ ਜ਼ਿੰਦਗੀ ਨਹੀਂ। ਭਾਈ ਬਾਲੇ ਵਾਲੀ ਸਾਖੀ ਦੇ ਵਿੱਚ ਆਉਂਦਾ, ਗੁਰੂ ਨਾਨਕ ਸਾਹਿਬ ਦਰਿਆ ਦੇ ਕਿਨਾਰੇ ਸਵਾ ਪਹਿਰ ਰਾਤ ਰਹਿੰਦੀ, 2 ਵਜੇ ਭਜਨ ਕਰਿਆ ਕਰਦੇ ਸੀ ਜਾ ਕੇ। ਕਿਸੇ ਜ਼ਿਮੀਂਦਾਰ ਨੇ ਦੇਖਿਆ ਵੀ ਦਰਿਆ ਦੇ ਕਿਨਾਰੇ ਬਹਿੰਦੇ, ਉਹਦੇ ਮਨ 'ਚ ਆ ਗਿਆ ਵੀ ਕਿਤੇ ਖਵਾਜੇ ਦੀ ਪੂਜਾ ਕਰਦੇ ਹੋਣੇ।
ਖਵਾਜੇ ਦੇ ਮਨ 'ਚ ਵੀ ਆਇਆ ਵੀ ਇਹਦਾ ਬੜਾ ਕੰਮ ਖਰਾਬ ਹੋ ਗਿਆ। ਜੇ ਕਿਤੇ ਜ਼ਿਮੀਂਦਾਰ ਦੇ ਮਨ ਦੇ ਵਿੱਚ ਆ ਗਿਆ ਵੀ ਮਹਾਰਾਜ ਮੇਰੀ ਪੂਜਾ ਕਰਦੇ, ਮੈਨੂੰ ਤਾਂ ਪਾਪ ਲੱਗਣਾ। ਖਵਾਜਾ ਬੰਦੇ ਦਾ ਰੂਪ ਧਾਰ ਕੇ ਜ਼ਿਮੀਂਦਾਰ ਦੇ ਸਾਹਮਣੇ ਆਇਆ। ਜ਼ਿਮੀਂਦਾਰ ਨੇ ਮੱਥਾ ਟੇਕਿਆ, ਕਹਿੰਦਾ ਮਹਾਰਾਜ ਬੜੀ ਕਿਰਪਾ ਕੀਤੀ। ਤਾਂ ਖਵਾਜਾ ਕਹਿਣ ਲੱਗਿਆ, ਕਿਰਪਾ ਉਹ ਬੈਠੇ ਨਾ ਜਿਹੜੇ ਪਰਮੇਸ਼ਰ, ਉਹਨਾਂ ਦੀ ਕਿਰਪਾ, ਉਹ ਮੇਰੇ ਪਿਤਾ ਨੇ ਗੁਰੂ ਨਾਨਕ ਸਾਹਿਬ। ਜ਼ਿਮੀਂਦਾਰ ਕਹਿੰਦਾ ਵੀ ਮਹਾਰਾਜ ਉਹ ਤਾਂ ਤੁਹਾਡੀ ਪੂਜਾ ਕਰਦੇ ਦਰਿਆ ਦੇ ਕਿਨਾਰੇ ਬੈਠ ਕੇ, ਅੰਮ੍ਰਿਤ ਵੇਲੇ ਮਹਾਰਾਜ ਆ ਕੇ ਤੁਹਾਡੀ ਪੂਜਾ ਨਹੀਂ ਕਰਦੇ। ਹੁਣ ਧਿਆਨ ਦੇਣਾ ਖਵਾਜੇ ਨੇ ਕਿਹੜੀ ਗੱਲ ਕਹੀ ਹੈ, ਭਾਈ ਬਾਲੇ ਵਾਲੀ ਸਾਖੀ ਦੇ ਵਿੱਚ ਆਉਂਦਾ। ਉਹ ਕਹਿੰਦਾ ਸਾਰੀ ਦੁਨੀਆ ਦੇ ਪਿਤਾ ਨੇ ਗੁਰੂ ਨਾਨਕ ਸਾਹਿਬ। ਗੱਜ ਕੇ ਆਖੋ ਸਤਨਾਮ
ਸਤਨਾਮ ਸ਼੍ਰੀ ਵਾਹਿਗੁਰੂ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੀਹਾ ਕਾੜਾ ਜੀ। ਇਹ ਗੁਰੂ ਨੇ ਸਾਰੀ ਦੁਨੀਆ ਦੇ, ਇਹ ਮੇਰੇ ਪਿਤਾ ਨੇ, ਮੈਂ ਤਾਂ ਇਹਨਾਂ ਦਾ ਪੁੱਤਰ ਹਾਂ, ਮੈਂ ਇਹਨਾਂ ਦੀ ਪੂਜਾ ਕਰਦਾ। ਖਵਾਜਾ ਕਹਿੰਦਾ ਜ਼ਿਮੀਂਦਾਰ ਨੂੰ, ਕਹਿੰਦਾ ਜੇ ਕੁਛ ਲਾਹਾ ਲੈਣਾ ਚਰਨ ਫੜ ਲੈ ਜਾ ਕੇ, ਜੇ ਉਹਨਾਂ ਨੇ ਤੇਰੇ ਤੇ ਇੱਕ ਨਿਗਾਹ ਵੀ ਪਾਤੀ ਨਾ, ਤੇਰਾ ਤਾਂ ਕੀ ਤੇਰੀਆਂ 21 ਕੁਲਾਂ ਦਾ ਉਧਾਰ ਹੋ ਜਾਣਾ। ਗੱਜ ਕੇ ਆਖੋ
ਸਤਨਾਮ ਸ਼੍ਰੀ ਵਾਹਿਗੁਰੂ। ਸਤਿ ਸ਼੍ਰੀ ਅਕਾਲ।
ਗੁਰੂ ਨਾਨਕ ਸਾਹਿਬ ਦੀ ਨਿਗਾਹ ਪੈ ਜਾਵੇ। ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣ ਆਈ, ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਜੁਗਾਂ ਜੁਗਾਂ 'ਚ ਵਡਿਆਈ ਹੈ ਗੁਰੂ ਨਾਨਕ ਸਾਹਿਬ ਦੀ।